ਦੋਸਤੋ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਲਈ ਲੈ ਕੇ ਆਇਆ ਹਾਂ Baba Farid University of Health Science Faridkot ਵੱਲੋਂ ਨੌਕਰੀਆਂ। Online application are invited from ਛੇ ਜੁਲਾਈ ਤੋਂ ਇਕੱਤੀ ਜੁਲਾਈ ਤੱਕ। ਜਿਹੜੇ ਐਲੀਜੀਬਲ ਕੈਂਡੀਡੇਟ ਹੈਗੇ ਆ, ਉਹਨਾਂ ਨੇ ਇਹਨਾਂ ਦੀ ਵੈਬਸਾਈਟ ਤੇ ਜਾ ਕੇ, B F U H S, Baba Farid University of Health Science the website ਤੇ ਜਾ ਕੇ ਅਪਲਾਈ ਜਿਹੜਾ ਉਹ ਕਰਨਾ ਆ। ਨੌਕਰੀਆਂ ਜੀ ਸਟਾਫ ਨਰਸ ਦੀਆਂ ਆ, ਇੱਕ ਸੌ ਵੀਹ ਨੌਕਰੀਆਂ ਆ ਤੇ ਇਹਦੇ ਵਿੱਚ ਨੇਮ ਆਫ the post ਹੈ ਕਿ staff nurse. Eligibility criteria for the post as per the university service rule ਕੀ ਹੈ? ਨੰਬਰ ਇੱਕ ਤੇ plus two or its equivalent qualification from the recognized board, university, institute, ਠੀਕ ਹੈ ਜੀ। ਨੰਬਰ ਦੋ ਤੇ ਹੈਗਾ ਬੀਐਸਸੀ ਨਰਸਿੰਗ, ਤਾਂ ਬੀਐਸਸੀ ਨਰਸਿੰਗ ਕੀਤੀ ਹੋਵੇ, ਤਿੰਨ ਈਅਰ ਡਿਪਲੋਮਾ ਜੀਐਨਐਮ ਉਹ ਕੀਤਾ ਹੋਵੇ from the recognized university or institute। ਅੱਗੇ ਹੈ ਰਜਿਸਟਰਡ। ਇਹ ਜਿਹੜੀ ਜ਼ਰੂਰੀ ਚੀਜ਼ ਨੋਟ ਕਰੋ, ਜਿਹੜੇ ਇਹ ਬੀਐਸਸੀ ਨਰਸਿੰਗ ਜਾਂ ਫਿਰ ਜੀਐਨਐਮ ਵਾਲੇ ਹੈਗੇ ਆ, ਇਹ registered with Punjab Nurses Registration Council, Chandigarh ਤੋਂ ਇਹ ਰਜਿਸਟਰਡ ਹੋਣੀਆਂ ਚਾਹੀਦੀਆਂ। Preference will be given to the candidate possessing B S c nursing ਵਾਲਿਆਂ ਨੂੰ ਜਿਹੜੀ ਇਹ ਇਹਦੇ ਵਿੱਚ ਜਿਹੜੀ ਪ੍ਰੈਫਰੈਂਸ ਜਿਹੜੀ ਦਿੱਤੀ ਜਾਣੀ ਆ। Pay scale for the post ਹੈਗਾ as per the seventh C P C, ਪੰਜਵਾਂ ਪੇ ਲੈਵਲ ਜੋ ਹੈਗਾ, ਇਨੀਸ਼ੀਅਲ ਪੇ ਉਨੱਤੀ ਹਜ਼ਾਰ ਦੋ ਸੌ ਜਿਹੜੀ ਇਹਨਾਂ ਦੀ ਤਨਖਾਹ ਹੋਵੇਗੀ। ਇੱਕ ਵਾਰੀ ਮੈਂ ਫੇਰ ਦੱਸ ਦਵਾਂ, ਜਿਹੜੀ ਵੀਡੀਓ ਆ ਮਿੱਤਰੋ, ਜਿਹੜੀ ਮੇਰੇ YouTube channel ਤੇ ਜਿਹੜੇ ਵਿਊ ਆਉਂਦੇ ਆ, ਉਹਦੇ ਵਿੱਚ ਗਰਲਸ ਦਾ ਜਾਂ ਲੇਡੀਜ਼ ਜਾਂ ਵੂਮੈਨਸ ਦੇ ਜਿਹੜੇ ਵਿਊ ਘੱਟ ਵਾ। ਅੱਜ ਦੀ ਜਿਹੜੀ ਵੀਡੀਓ ਆ, ਇਸ ਵਿਊਸ ਕਿਉਂਕਿ ਨਰਸਿੰਗ ਕਿੱਤੇ ਦੇ ਵਿੱਚ ਜ਼ਿਆਦਾ ਨੜਿੰਨਵੇਂ ਪਰਸੈਂਟ ਜਿਹੜੇ ਹੈਗੇ ਸਾਡੀ ਗਰਲਸ ਹੈਗੀਆਂ, ਤੋ ਇਹ ਜਿਹੜੀ ਵੀਡੀਓ ਆ ਮੈਕਸਿਮਮ ਗਰਲਸ ਤੱਕ ਪਹੁੰਚਣੀ ਚਾਹੀਦੀ, ਜਿਨ੍ਹਾਂ ਨੇ ਜੀਐਨਐਮ ਕੀਤੀ ਹੋਈ ਆ ਔਰ ਬੀਐਸਸੀ ਨਰਸਿੰਗ ਜਿਹੜੀ ਕੀਤੀ ਹੋਈ ਆ, ਤਾਂ ਜੋ ਇਹ ਜਿਹੜਾ ਚੈਨਲ ਆ, ਤੁਹਾਡਾ ਆਪਣਾ ਚੈਨਲ ਆ Welfare Soch, ਇਹ ਚੈਨਲ ਦੀ ਜਿਹੜੀ ਪਹੁੰਚ ਆ ਵੂਮਨਸ ਤੱਕ ਵੀ, ਗਰਲਸ ਤੱਕ ਵੀ ਜਿਹੜੀ ਇਹਦੀ ਪਹੁੰਚ ਜਿਹੜੀ ਉਹ ਹੋ ਜਾਵੇ। ਜਿਨ੍ਹਾਂ ਸਾਥੀਆਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਜਿਹੜੇ ਘੰਟੀ ਦਾ ਬਟਨ ਹੈਗਾ, ਜਿਹੜਾ ਬੈਲ ਆਈਕਨ ਦਾ ਬਟਨ ਜਿਹੜਾ ਉਹ ਉਹ ਵੀ ਪ੍ਰੈਸ ਕਰ ਦੇਵੋ, ਤਾਂ ਜੋ ਮੈਂ ਜਦੋਂ ਵੀ ਕੋਈ ਵੀਡੀਓ ਪਾਵਾਂ, ਸਭ ਤੋਂ ਪਹਿਲਾਂ ਤੁਹਾਡੇ ਤੱਕ ਮੇਰੀ ਜਿਹੜੀ ਵੀਡੀਓ ਉਹ ਪਹੁੰਚਦੀ ਹੋ ਜਾਵੇ। ਟਰਮ ਕੰਡੀਸ਼ਨ ਕੀ ਹੈ ਜੀ? ਐਕਸਪੀਰੀਅੰਸ ਹੈਗਾ ਇੱਕ ਸਾਲ ਦਾ, ਇੱਕ ਨੰਬਰ, ਟੋਟਲ ਹੈਗਾ ਦਸ ਦਸ ਮਾਰਕਸ ਹੈਗੇ ਐਕਸਪੀਰੀਅੰਸ ਦੇ, ਮਤਲਬ ਕਿ ਤੁਹਾਡਾ ਦਸ ਸਾਲ ਦਾ ਐਕਸਪੀਰੀਅੰਸ ਤੱਕ ਵੀ ਇਹ ਦੇ ਵਿੱਚ ਜਿਹੜਾ ਹੈ ਚੱਲ ਜਾਏਗਾ। ਉਸ ਤੋਂ ਬਾਅਦ ਜੇ ਕਿਸੇ ਕਿਤੇ ਕੰਮ ਕੀਤਾ, ਉਹ ਦੱਸਿਆ ਉਹਨਾਂ ਨੇ ਵੀ ਜੇ ਤੁਸੀਂ ਕੋਵਿਡ ਟਾਈਮ ਜਾਂ ਫਿਰ medical college Amritsar, medical college Patiala ਵਿੱਚ ਤੁਸੀਂ ਕੰਮ ਕੀਤਾ ਸਰਕਾਰ ਦੇ, ਜਿੱਦਾਂ ਸਰਕਾਰ ਕਈ ਵਾਰੀ ਕੰਟਰੈਕਟ 'ਤੇ ਰੱਖ ਲੈਂਦੀ ਆ, ਆਊਟਸੋਰਸ ਬੇਸਿਸ 'ਤੇ ਇਨ ਐਨੀ ਪ੍ਰੋਗਰਾਮ ਵੀ ਰਿਲੇਟਡ ਪੋਸਟ 'ਤੇ ਰੱਖ ਲੈਂਦੀ ਆ ਸਰਕਾਰ ਕਈ ਵਾਰੀ, ਤਾਂ ਉਹ ਤੁਹਾਡਾ ਐਕਸਪੀਰੀਅੰਸ ਜਿਹੜਾ ਉਹ ਜ਼ਿਆਦਾ ਵਧੀਆ ਮੰਨਿਆ ਜਾਏਗਾ। ਅਤੇ ਪੇ ਸਕੇਲ ਦਾ ਦੱਸ ਦਿੱਤਾ ਜੀ ਤੁਹਾਨੂੰ ਮੈਂ। ਅਤੇ ਬਾਕੀ ਜਿਹੜੀ ਇਹ ਪੋਸਟਾਂ ਘਟਾਉਣ ਵਧਾਉਣ ਦਾ ਜਿਹੜਾ ਰਾਈਟਸ ਹੈਗਾ, ਉਹ ਯੂਨੀਵਰਸਿਟੀ ਕੋਲ ਆ।
ਤੇ ਨੌਲੇਜ ਆਫ ਪੰਜਾਬੀ ਜਿਹੜੀ ਜ਼ਰੂਰੀ ਹੋਣੀ ਚਾਹੀਦੀ ਆ। That candidate must have pass Punjabi, ਜਿਹੜੀ ਮੈਟ੍ਰਿਕ 'ਤੇ ਪਾਸ ਹੋਣੀ ਜ਼ਰੂਰੀ ਆ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਇਹ ਨੌਕਰੀ ਕਰਨੀ ਹੈ। ਪੰਜਾਬ ਦੇ ਜਿੰਨੀਆਂ ਵੀ ਪੋਸਟਾਂ ਹੋਣਗੀਆਂ ਮਿੱਤਰੋ, ਜਿਨ੍ਹਾਂ ਵਿੱਚ ਮੈਂ ਨਹੀਂ ਵੀ ਬੋਲਾਂਗਾ, ਉਹਦੇ ਵਿੱਚ ਵੀ ਜਿਹੜੀ ਪੰਜਾਬੀ ਜਿਹੜੀ ਉਹ ਜ਼ਰੂਰੀ ਹੁੰਦੀ ਹੈ, ਦਸਵੀਂ ਤੱਕ ਜਿਹੜੀ ਪਾਸ ਕਰਨੀ ਆ। Upper age limit for the above post ਜਿਹੜੀ ਹੈਗੀ ਮੈਕਸਿਮਮ ਸੈਂਤੀ ਸਾਲ, ਸੈਂਤੀ ਸਾਲ ਤੱਕ ਅਸੀਂ ਅਪਲਾਈ ਕਰ ਸਕਦੇ ਹਾਂ। ਇਹਦੇ ਵਿੱਚ ਏਜ ਕਾਫੀ ਆ। ਏਜ ਰਿਲੈਕਸੇਸ਼ਨ ਜਿਹੜੀ ਮਿਲਦੀ ਆ, according to Punjab government rules ਮਿਲਦੀ ਆ, ਜਿਹਦੇ ਵਿੱਚ ਜਿਹੜੀ ਤਿੰਨ ਸਾਲ, ਪੰਜ ਸਾਲ ਤੇ ਬੀ ਸੀ ਨੂੰ ਤਿੰਨ ਸਾਲ ਦੀ ਰਿਲੈਕਸੇਸ਼ਨ ਮਿਲਦੀ ਹੈ, ਐਸ ਸੀ ਨੂੰ ਪੰਜ ਸਾਲ ਦੀ ਰਿਲੈਕਸੇਸ਼ਨ ਮਿਲਦੀ ਆ। ਉਹ ਜੋ ਰੂਲਸ ਹੈਗੇ ਆ, ਉਹਨਾਂ ਅਨੁਸਾਰ ਰਿਲੈਕਸੇਸ਼ਨ ਜਿਹੜੀ ਉਹ ਮਿਲਦੀ ਆ। ਕੋਈ ਵੀ ਤੁਹਾਨੂੰ ਟੀ ਏ ਡੀ ਏ ਨਹੀਂ ਦਿੱਤਾ ਜਾਊਗਾ। ਅਗਰ ਕੋਈ ਰਿਟਨ ਟੈਸਟ ਹੁੰਦਾ ਹੈ ਜਾਂ ਕੋਈ ਇੰਟਰਵਿਊ ਹੁੰਦੀ ਹੈ, ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ ਤੁਹਾਨੂੰ ਬੁਲਾਇਆ ਜਾਂਦਾ, ਤਾਂ ਉਹਦੇ 'ਤੇ ਜਿਹੜਾ ਟੀ ਏ ਡੀ ਏ ਤੁਹਾਨੂੰ ਜਿਹੜਾ ਉਹ ਨਹੀਂ ਮਿਲੇਗਾ। ਬਾਕੀ ਕੋਈ ਐਡੀ ਖਾਸ ਗੱਲ ਨਹੀਂ ਹੈਗੀ। ਇਹ ਜਿਹੜੀ ਆ ਨੀਚੇ ਬਾਕੀ ਟਰਮ ਕੰਡੀਸ਼ਨ ਹੈਗਾ, ਤੁਸੀਂ ਸਾਰੀਆਂ ਪੜ੍ਹ ਲੈਣੀਆਂ। ਮੇਰੇ ਇਸੇ YouTube ਤੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਆ, ਤੁਸੀਂ ਕਿਰਪਾ ਕਰਕੇ ਉਹ WhatsApp group ਜਿਹੜਾ ਜੁਆਇਨ ਕਰ ਲਓ। ਉਹਦੇ ਵਿੱਚ ਤੁਹਾਨੂੰ ਮੈਂ ਇਹਦੀ ਪੀ ਡੀ ਐਫ ਜਿਹੜੀ ਉਹ ਭੇਜ ਦੇਵਾਂਗਾ। ਇਹ ਨੀਚੇ ਸਭ ਤੋਂ ਵੀ ਕਿੱਦਾਂ ਵੰਡ ਕੀਤੀ ਹੈ ਸੀਟਾਂ ਦੀ, ਇੱਕ ਸੌ ਇੱਕ ਸੌ ਵੀਹ ਸੀਟਾਂ ਹੈਗੀਆਂ ਅਤੇ ਤੁਹਾਡੇ ਹਿੱਸੇ ਦੀ ਇੱਕ ਸੀਟ ਤੁਹਾਨੂੰ ਚਾਹੀਦੀ ਆ, ਤਾਂ ਤੁਸੀਂ ਫਿਕਰ ਨਹੀਂ ਕਰਨਾ, ਸੀਟਾਂ ਤੁਹਾਡੇ ਲਈ ਬਥੇਰੀਆਂ। ਇਹ ਨੇਮ ਆਫ the post ਹੈਗੀ ਸਟਾਫ ਨਰਸ, ਐਸ ਸੀ ਮਜ਼੍ਹਬੀ ਬਾਲਮੀਕੀ ਵਾਸਤੇ ਛੇ ਆ, ਠੀਕ ਆ ਜੀ। ਅੱਗੇ ਚੱਲ ਜਾਓ, ਫਿਰ ਅੱਗੇ ਆ ਗਿਆ ਐਸ ਸੀ ਇਹ ਆਰ ਰਵਿਦਾਸੀਆ ਤੇ ਅਦਰ ਵਾਸਤੇ ਆ ਗਈਆਂ। ਇਹ ਫਿਰ ਐਸ ਸੀ ਫੀਮੇਲਸ ਆ ਗਈਆਂ। ਫਿਰ ਅੱਗੇ ਆ ਗਿਆ ਐਸ ਸੀ ਆਰ ਓ ਫੀ ਫੀਮੇਲਸ। ਇਸ ਕਿੱਤੇ ਵਿੱਚ ਹੈ ਹੀ ਸਾਰੀਆਂ ਫੀਮੇਲਸ ਆ, ਇਸ ਕਰਕੇ ਜਿਹੜੀ ਵੀਡੀਓ ਹੈਗੀ ਇਹ ਤੁਸੀਂ ਫੀਮੇਲਸ ਤੱਕ ਜਿਹੜੀ ਉਹ ਜ਼ਰੂਰ ਜਿਹੜੀ ਇਹ ਪਹੁੰਚਦੀ ਕਰ ਦੇਵੋ, ਜਿਹੜਾ ਨੇ ਬੀਐਸਸੀ ਨਰਸਿੰਗ ਔਰ ਜੀ ਐਨ ਐਮ ਕੀਤੀ ਹੋਈ ਆ। ਹਰੇਕ ਤਰ੍ਹਾਂ ਦੇ ਹਰੇਕ ਤਰ੍ਹਾਂ ਦੇ ਜਿਹੜੇ ਕੋਟਾ ਉਹਦੀ ਇੱਥੇ ਸੀਟ ਹੈਗੀ। ਅਨਰਿਜ਼ਰਵਡ ਫੋਰ ਐਸ ਸੀ ਵਾਸਤੇ ਆ, ਅਨਰਿਜ਼ਰਵ ਜਨਰਲ ਵਾਸਤੇ ਆ, ਬੀ ਸੀ ਵਾਸਤੇ ਆ, ਬੀ ਸੀ ਫੀਮੇਲ ਵਾਸਤੇ ਆ, ਬੀ ਸੀ ਇਕਨੋਮਿਕਲ ਆਪਣਾ ਵੀਕਰ ਵਾਸਤੇ ਹੈਗੀ, ਹੈਂਡੀਕੈਪ ਵਾਸਤੇ ਹੈਗੀ, ਸਪੋਰਟਸਮੈਨ ਵਾਸਤੇ ਹੈਗੀ ਆ। ਹਾਂਜੀ, ਹਰੇਕ ਦਾ ਆਪਣਾ ਉਹਨਾਂ ਨੇ ਕੋਟਾ ਇਹਦੇ ਵਿੱਚ ਇਹਦੇ ਵਿੱਚ ਜਿਹੜਾ ਰੱਖਿਆ ਹੋਇਆ ਆ। ਤੋ ਜਲਦੀ ਨਾਲ ਜਿਹੜੀ ਇਹ ਵੀਡੀਓ ਆ, ਇਹਨੂੰ ਤੁਸੀਂ ਸ਼ੇਅਰ ਕਰ ਦਿਓ, ਤਾਂ ਜਿਹੜੀ ਲੋੜਵੰਦ ਤੱਕ ਜਿਹੜੀ ਵੀਡੀਓ ਇਹ ਪਹੁੰਚਦੀ ਹੋ ਜਾਵੇ। ਅਪਲਾਈ ਕਰਨ ਦੀ ਜਿਹੜੀ ਤਰੀਕ ਵਾ, ਉਹ ਛੇ ਜੁਲਾਈ ਤੋਂ ਲੈ ਕੇ ਇਕੱਤੀ ਜੁਲਾਈ ਤੱਕ ਤੁਸੀਂ ਔਨਲਾਈਨ ਜਿਹੜੀ ਅਪਲਾਈ ਕਰ ਸਕਦੇ ਆ Baba Farid University of Health Science 'ਤੇ ਔਨਲਾਈਨ ਲਿੰਕ 'ਤੇ ਜਾ ਕੇ। ਧੰਨਵਾਦ ਜੀ। ਚੈਨਲ ਨੂੰ ਜ਼ਰੂਰ ਇੱਕ ਵਾਰੀ ਸਬਸਕ੍ਰਾਈਬ ਕਰ ਲਵੋ।